ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਖੇਤਰਾਂ ਵਿੱਚ ਜਿੱਥੇ ਲਗਾਤਾਰ ਬਰਸਾਤ ਪੈ ਰਹੀ ਹੈ। ਬਰਸਾਤ ਦੇ ਚੱਲਦੇ ਆ ਬਹੁਤ ਸਾਰੇ ਡੈਮਾਂ ਦੇ ਉੱਤੇ ਜਿਹੜਾ ਕਿ ਪਾਣੀ ਦਾ ਪੱਧਰ ਜਿਹੜਾ ਵੀ ਵਾਧਾ ਨਜ਼ਰ ਆ ਰਿਹਾ। ਲਗਾਤਾਰ ਪ੍ਰਸ਼ਾਸਨ ਵੱਲੋਂ ਇਸ ਗੱਲ ਨੂੰ ਸੁਚੇਤ ਵੀ ਕੀਤਾ ਜਾ ਰਿਹਾ ਕਿ ਬਿਆਸ ਦਰਿਆ ਦੇ ਪਾਣੀ ਦੇ ਪੱਧਰ ਨੂੰ ਲੈ ਕੇ ਲੋਕਾਂ ਨੂੰ ਲਾਗੇ ਲਾਗੇ ਜਿਹੜੇ ਘਰ ਹੈਗੇ ਉਹਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਵਾ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਲਗਾਤਾਰ ਪੈ ਰਹੀ ਬਰਸਾਤ ਦੇ ਚੱਲਦੇ ਆ, ਜਿੱਥੇ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਪੈ ਰਹੀ ਸੀ, ਉਸ ਦੇ ਚੱਲਦੇ ਅੱਜ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਿਆ ਹੋਇਆ ਨਜ਼ਰ ਆ ਰਿਹਾ। ਉਸ ਪਾਣੀ ਦੇ ਪੱਧਰ ਨੂੰ ਲੈ ਕੇ ਗੱਲਬਾਤ ਕਰਾਂਗੇ, ਇੱਥੇ ਲੋਕਾਂ ਵੀ ਮੌਜੂਦ ਹੈਗੇ ਆ। ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ ਔਰ ਕਿਹੜਾ ਪਿੰਡ ਹੈ?
ਪਿੰਡ ਸਾਡਾ ਰੜਾ ਵਾ ਜੀ।
ਜੀ।
ਇੱਥੋਂ ਦੇ ਹੀ ਲੋਕਲ ਹੀ ਰਹਿਣ ਵਾਲੇ ਆ।
ਜੀ।
ਇਹ ਜਿਹੜਾ ਪਾਣੀ ਆ ਹਰ ਸਾਲ ਹੀ ਇਸੇ ਤਰ੍ਹਾਂ ਹੀ ਆ ਜਾਂਦਾ ਵਾ। ਕੁਝ ਇੱਥੇ ਪਿਛਲੇ ਸਾਲ ਵੀ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਇੱਥੇ ਕੋਈ ਜੰਗਲਾਤ ਲੱਗੀ ਆ ਦਰਿਆ ਦੇ ਵਿੱਚ। ਜਿਹੜੀ ਇਹ ਜੰਗਲਾਤ ਵਾ, ਇਹਨੂੰ ਅਸੀਂ ਪਿਛਲੇ ਸਾਲ ਵੀ ਐਮਐਲਏ ਸਾਹਿਬ ਨੂੰ ਵੀ ਆਖਿਆ ਸੀਗਾ ਤੇ ਹੋਰ ਵੀ ਜਿਹੜੇ ਅਫਸਰ ਆਏ ਸੀ ਸਹਿਬਾਨ ਯੋਗ, ਉਹਨਾਂ ਨੂੰ ਵੀ ਆਖਿਆ ਸੀਗਾ ਕਿ ਜਿਹੜੀ ਜੰਗਲਾਤ ਵਾ ਇਹ ਕਟਾਈ ਜਾਵੇ। ਪਿਛਲੇ ਸਾਲ ਜਿਹੜਾ ਸੀਗਾ ਕਿ ਇਹ ਜਿਹੜਾ ਬੰਨ ਵਾ, ਇੱਧਰ ਨੂੰ ਦਿਖਾਇਆ ਜਾਵੇ ਕਿ ਇਹ ਸਾਰਾ ਟੁੱਟ ਗਿਆ ਸੀਗਾ ਜ਼ਿਆਦਾ ਪਾਣੀ ਹੋਣ ਕਾਰਨ। ਫਿਰ ਇੱਥੇ ਬੜਾ ਵੱਡਾ ਟੋਇਆ ਜਿਹੜਾ ਪਿਆ ਸੀਗਾ, ਪਾੜ ਬਹੁਤ ਅਜੇ ਵੀ ਇਹ ਡੂੰਘਾ ਵਾ, 20-25 ਫੁੱਟ ਦਾ ਡੂੰਘਾਈ ਆ ਇਹਦੇ ਵਿੱਚ ਜਿਹੜੀ ਇਹ ਪਾੜ ਦੀ ਡੂੰਘਾਈ ਆ। ਇਸ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸੀਗਾ ਕਿ ਜਿਹੜਾ ਕਈ ਕਈ ਸਾਲ ਜ਼ਿਮੀਂਦਾਰ ਨਹੀਂ ਉੱਠ ਸਕਦਾ ਉਹ।
ਪਰ ਜੇਕਰ ਗੱਲ ਕੀਤੀ ਜਾਵੇ ਇਸ ਵਕਤ ਪਾਣੀ ਦਾ ਪੱਧਰ ਕਿੰਨਾ ਕੁ ਹੈਗਾ ਆ ਔਰ ਲਾਗੇ ਲਾਗੇ ਕਿਹੜੇ ਕਿਹੜੇ ਪਿੰਡ ਲੱਗਦੇ ਜਿਹੜੇ ਪਿਛਲੇ ਸਾਲ ਪਾਣੀ ਦੇ ਕਾਰਨ ਜਿਹੜੇ ਪ੍ਰਭਾਵਿਤ ਹੋਏ ਸੀਗੇ, ਔਰ ਕੀ ਹਾਲਾਤ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਸੁਚੇਤ ਕੀਤਾ ਜਾ ਰਿਹਾ ਜਾਂ ਕਿਸ ਤਰ੍ਹਾਂ ਦੀ ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਜਾਏਗੀ?
ਅਸੀਂ ਤਾਂ ਇਹੋ ਹੀ ਮਦਦ ਦੀ ਗੁਹਾਰ ਅੱਗੇ ਵੀ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀਗੇ ਜਲਾਲਪੁਰ ਦੇ ਵਿੱਚ, ਉਹਨਾਂ ਕੋਲ ਇਹ ਵੀ ਲਗਾਈ ਸੀ ਕਿ ਸਾਨੂੰ ਦੋਨੇ ਬੰਨੇ ਆ ਇੱਥੋਂ ਕੋਈ 10-15 ਕਿਲੋਮੀਟਰ ਦਾ ਇੱਕ ਧੁੱਸੀ ਬੰਨ ਦਿੱਤਾ ਜਾਵੇ, ਜਿਹੜਾ ਫੱਤਾ ਕੁੱਲਾ ਵਾ ਵਿੱਚ ਗੰਦੂਵਾਲ ਆ ਜਾਂਦਾ ਵਾ, ਰੜਾ ਵਾ ਗਾੜੀ, ਇਹਦੇ ਨਾਲ ਨਿੱਜੀ ਸ੍ਰੀ ਹਰਗੋਬਿੰਦਪੁਰ ਵੀ ਨਾਲ ਲੱਗ ਜਾਂਦਾ ਵਾ, ਕਿਉਂਕਿ ਕਿਸੇ ਬੰਨੇ ਨਿਕਲਣ ਨੂੰ ਸਾਡੇ ਕੋਲ ਥਾਂ ਨਹੀਂਗਾ। ਜਦੋਂ ਆਣ ਕੇ ਸਭ ਫਸਲਾਂ ਵੀ ਮਾਰੀਆਂ ਜਾਂਦੀਆਂ ਵਾ, ਡੰਗਰ ਮਾਲ ਦਾ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਜਾਂਦੇ ਆ। ਕੁਝ ਅੱਗੇ ਹੀ ਮੈਂ ਦੱਸਿਆ ਕਿ ਨਿੱਜੀ ਤੌਰ ਤੇ ਇੱਥੇ 25-30 ਕਿੱਲੇ ਜੰਗਲਾਤ ਦੇ ਜਿਹੜੇ ਦਰਿਆ ਦੇ ਵਿੱਚ ਲੱਗੇ ਹੋਏ ਆ। ਮੈਂ ਇਹੋ ਹੀ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹਦੀ ਕਟਾਈ ਕੀਤੀ ਜਾਵੇ, ਕਟਾਈ ਕੀਤੀ ਜਾਵੇ ਉਹਦੀ, ਉਹ ਸਾਰੇ ਕੱਟੇ ਜਾਣ ਵਿੱਚੋਂ ਜਿਹੜਾ ਪਾਣੀ ਦਾ ਪੱਧਰ ਵਾ ਉਹ ਦਰਿਆ ਦੇ ਵਿੱਚ ਵਿੱਚ ਹੀ ਵਹਾਅ ਹੋ ਜਾਏ। ਕਿੱਦਾਂ ਉਹ ਜ਼ਿਆਦਾ ਦਰਖਤ ਲੱਗੇ ਕਾਰਨ ਤੁਸੀਂ ਇੱਕ ਵਾਰੀ ਆਪਣਾ ਕੈਮਰਾ ਵੀ ਘੁਮਾ ਸਕਦੇ ਹੋ ਕਿ ਜਿਹੜੇ ਦਰਖਤ ਲੱਗੇ ਆ, ਦਰਖਤ ਸਾਨੂੰ ਮਾਰਦੇ ਆ ਜ਼ਿਆਦਾ ਜੀ। ਇਹ ਦਰਖਤ ਦੇ ਕਾਰਨ ਅਸੀਂ
ਕੀ ਕਹਿਣਾ ਚਾਹੋਗੇ, ਲਗਾਤਾਰ ਬਰਸਾਤ ਪੈ ਰਹੀ ਹੈ ਔਰ ਪਾਣੀ ਜਿਹੜਾ ਹੌਲੀ ਹੌਲੀ ਜਿਹੜਾ ਦਰਿਆ ਦੇ ਪਾਣੀ ਦੇ ਵਿੱਚ ਜਿਹੜਾ ਫੈਲਾਅ ਬਾਹਰ ਹੁੰਦਾ ਹੈ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਪਾਣੀ ਜਿਹੜਾ ਆ ਜੇ ਇਸ ਤਰੀਕੇ ਨਾਲ ਵੱਧਦਾ ਰਿਹਾ ਤੇ ਪਾਣੀ ਬਹੁਤ ਜ਼ਿਆਦਾ ਆ ਸਕਦਾ ਤੇ ਬਹੁਤ ਜ਼ਿਆਦਾ ਆਪਣਾ ਜਿਹੜਾ ਨੁਕਸਾਨ ਆ ਉਹ ਹੋ ਸਕਦਾ ਆ।
ਜੀ।
ਹਾਂਜੀ।
ਔਰ ਕਿੰਨੇ ਕੁ ਪਿੰਡ ਜਿਹੜੇ ਇਸ ਪਾਣੀ ਦੇ ਕਰਕੇ ਪ੍ਰਭਾਵਿਤ ਹੁੰਦੇ ਔਰ ਜਿਹੜਾ ਪਾਣੀ ਹੈਗਾ ਆ ਹੁਣ ਇਸ ਟਾਈਮ ਕਿੰਨਾ ਕੁ ਵਧਿਆ ਆ ਨਜ਼ਰ ਆ ਰਿਹਾ, ਜਿਹੜੇ ਕੰਢਿਆਂ ਦੇ ਪਾਣੀ ਦੇ ਜੇਕਰ ਗੱਲ ਕੀਤੀ ਜਾਵੇ?
ਇਸ ਟਾਈਮ ਪਾਣੀ ਕਾਫੀ ਵੱਧ ਚੁੱਕਿਆ ਆ।
ਬਹੁਤ ਪਿੰਡ ਵਾ ਜੀ।
ਹੁਣ ਕਾਫੀ ਮਤਲਬ 1-1.5 ਫੁੱਟ ਹੀ ਆ ਕੰਢਿਆਂ ਤੋਂ ਨੀਵਾਂ ਜਿਹੜਾ ਰਹਿ ਗਿਆ ਆ, ਨਹੀਂ ਤੇ ਪਾਣੀ ਜਿਹੜਾ ਪਾਰਲੀ ਸਾਈਡ ਗੰਦੂਵਾਲ ਸਾਈਡ ਤੇ ਪਾਣੀ ਬਾਹਰ ਆ ਗਿਆ ਹੋਣਾ ਦਰਿਆ ਦੇ ਵਿੱਚੋਂ।
ਬਾਪੂ ਜੀ,
ਤੇ ਜੇ ਇਦਾਂ ਪਾਣੀ ਆਉਂਦਾ ਰਿਹਾ ਤੇ ਬਹੁਤ ਘੱਟ ਤੋਂ ਘੱਟ ਵੀ 25-30 ਪਿੰਡ ਆ ਜਿਹੜੇ, ਉਹਨਾਂ ਨੂੰ ਬਹੁਤ ਜ਼ਿਆਦਾ ਬਹੁਤ ਭਾਰੀ ਨੁਕਸਾਨ ਆ। ਇੱਥੋਂ 4 ਕਿਲੋਮੀਟਰ ਭਾਈ ਮਨ ਸਾਹਿਬ ਗੁਰਦੁਆਰਾ ਸਾਹਿਬ ਆ, ਜੋ ਸ਼੍ਰੀ ਹਰਗੋਬਿੰਦਪੁਰ ਦੇ ਨਾਲ ਆ, ਉੱਥੋਂ ਤੱਕ ਇਹ ਪਾਣੀ ਪਹੁੰਚ ਜਾਂਦਾ ਆ। ਬਹੁਤ ਜ਼ਿਆਦੀ ਮਾਰ ਆ ਪਾਣੀ ਦੀ।
ਉਹਦਾ ਕੀ ਕਾਰਨ ਹੈ?
ਉਹਦਾ ਜੰਗਲਾਤ ਦਾ ਕਾਰਨ ਆ ਜੀ, ਜੋ ਉੱਪਰ ਜੰਗਲਾਤ ਲੱਗੀ ਹੋਈ ਆ, ਇਹ ਸੰਗਤ ਸਿੰਘ ਗਿਲਜੀਆਂ ਦੇ ਵੇਲੇ ਜੰਗਲਾਤ ਲੱਗੀ ਆ, ਉਹੀ ਕਾਰਨ ਆ। ਇਹ ਜੰਗਲਾਤ ਜਿਹੜੀ ਉੱਪਰੋਂ ਵੱਢੀ ਜਾਵੇ, ਜਿਹੜੀ ਇਹ ਬੰਨ ਨੂੰ ਡਾਫ ਲਾ ਕੇ ਬੰਨ ਟੁੱਟਦਾ ਆ। ਤੇ ਆ ਜਦੋਂ ਪਿਛਲੇ 2023 ਦੇ ਵਿੱਚ ਪਾਣੀ ਆਇਆ ਆ, ਇਹ ਜਿਹੜਾ ਬੰਨ ਆ ਉਹ ਉਦੋਂ ਟੁੱਟੇ ਸੀ। ਇਹ ਜਿਹੜਾ ਬੰਨ ਆ ਉਦੋਂ ਟੁੱਟਿਆ ਸੀ ਤੇ ਉਹ ਇਸ ਸਾਈਡ ਦੇ ਉੱਤੇ ਉੱਪਰਲੀ ਸਾਈਡ 12-12 ਫੁੱਟ ਪਾਣੀ ਸੀ ਉਦੋਂ ਵੀ ਬਹੁਤ ਭਾਰੀ ਨੁਕਸਾਨ।
ਬਾਪੂ ਜੀ, ਲਗਾਤਾਰ ਬਰਸਾਤ ਪੈ ਰਹੀ ਹੈ ਔਰ ਪਾਣੀ ਦਾ ਪੱਧਰ ਵੀ ਲਗਾਤਾਰ ਜਿਹੜਾ ਬਾਹਰ ਆਉਂਦਾ ਜਾ ਰਿਹਾ ਵਾ। ਪਾਣੀ ਸਾਹਮਣੇ ਆਪਣੇ ਨਜ਼ਰ ਆ ਰਿਹਾ ਕਿ ਜਿਹੜਾ ਪਾਣੀ ਛੱਡਿਆ ਗਿਆ ਜਾਂ ਚੱਕੀ ਤੋਂ ਆਇਆ ਵਾ। ਔਰ ਕੀ ਕਹਿਣਾ ਚਾਹੋਗੇ, ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ ਕੀ ਸਥਿਤੀ ਬਣਦੀ ਜਾ ਰਹੀ?
ਹੜ੍ਹਾਂ ਵਾਸਤੇ ਮੁਸ਼ਕਲ ਹੀ ਆ ਜੀ, ਮੁਸ਼ਕਲ ਆ ਬਹੁਤ ਜ਼ਿਆਦਾ ਆ ਜਾਣੀ ਜੀ।
ਉੱਚੀ ਬੋਲੋ, ਉੱਚੀ ਬੋਲੋ।
ਜੇ ਪਾਣੀ ਜ਼ਿਆਦਾ ਆ ਗਿਆ, ਪਾਣੀ ਪਿੱਛੋਂ ਹੋਰ ਆ ਗਿਆ, ਅੱਗੇ ਦਰਿਆ ਭਰਿਆ ਵਾ। ਵੀ ਉਹ
ਜੇਕਰ 2-4 ਘੰਟੇ ਦੀ ਗੱਲ ਕੀਤੀ ਜਾਵੇ ਤਾਂ 2-4 ਘੰਟਿਆਂ ਵਿੱਚ ਪਾਣੀ ਦਾ ਜਿਹੜਾ ਪੱਧਰ ਹੈਗਾ ਬਿਆਸ ਦਰਿਆ 'ਚ ਕਿੰਨਾ ਕੁ ਪਾਣੀ ਦੀ ਜਿਹੜਾ ਵਹਾਅ ਹੈਗਾ ਕਿੰਨਾ ਕੁ ਤੇਜ਼ ਨਜ਼ਰ ਆ ਰਿਹਾ?
ਤੇ ਜੇ 2-3 ਘੰਟੇ ਹੋ ਗਏ ਆਉਂਦੇ ਤੇ। ਪਹਿਲੋਂ ਤਾਂ ਕਸੀਰੇ ਘੱਟ ਸੀ, ਇਹ 12 ਵਜੇ ਤੋਂ ਬਾਅਦ ਚਾਲੂ ਹੋਇਆ ਪਾਣੀ ਜ਼ਿਆਦਾ।
ਭਾਵੇਂ ਜਿਹੜਾ ਪਾਣੀ ਦਾ ਪੱਧਰ ਵੱਧਦਾ ਪਿਆ ਔਰ ਕੀ ਹਾਲਾਤ ਔਰ ਕੀ ਕਹਿਣਾ ਚਾਹੋਗੇ ਇਸ ਪਾਣੀ ਦੇ ਚੱਲਦੇ ਆ?
ਪਾਣੀ ਦੇ ਵੇਖੋ ਜੀ, ਜੋ ਆ ਹਾਲਾਤ ਵਾ ਤੁਹਾਨੂੰ ਵੀ ਪਤਾ ਵਾ ਕਿ ਜੰਗਲ ਲੱਗਾ ਪਿਆ ਵਾ, ਇਹਦੇ ਚੋਂ ਡਾਫ ਲੱਗੀ ਪਈ ਆ ਤੇ ਉਹ ਪਾਣੀ ਉਹ ਚੜ੍ਹਨਾ ਉਹਨੇ ਚੜ੍ਹਨਾ ਚੜ੍ਹਨਾ ਪਾਣੀ ਨੇ।
ਪਾਣੀ ਚੜੀ ਜਾਂਦਾ ਵਾ। ਆ 10 ਮਿੰਟਾਂ ਦੇ ਵਿੱਚ ਪਾਣੀ ਚੜੀ ਜਾਂਦਾ ਵਾ।
ਆ ਵੇਖ ਲਓ 10 ਮਿੰਟਾਂ 'ਚ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਪਾਣੀ ਚੜ੍ਹ ਗਿਆ।
ਔਰ ਕਿੰਨੀ ਕੁ ਫਸਲ ਜਿਹੜੀ ਹੈ ਇਸ ਦਰਿਆ ਦੇ ਵਿੱਚ ਹੈਗੀ ਹੈ ਜਾਂ ਕਿੰਨੀ ਕੁ ਫਸਲ ਇਸ ਟਾਈਮ ਡੁੱਬੀ ਨਜ਼ਰ ਆ ਰਹੀ?
ਬਹੁਤ ਏਕੜ ਆ।
2-3 ਕਰੋੜ ਤੋਂ ਵੀ ਵੱਧ ਹੋਣੀ।
ਆਹੋ, ਤੇ ਫਸਲ ਬਹੁਤ ਆ।
ਔਰ ਕੀ ਪ੍ਰਸ਼ਾਸਨ ਵੱਲੋਂ ਫਲੱਡ ਕੰਟਰੋਲ ਰੂਮ ਬਣਾਏ ਗਏ ਆ, ਪਰ ਫਲੱਡ ਕੰਟਰੋਲ ਰੂਮਾਂ ਦੇ ਚੱਲਦਿਆਂ ਲੋਕਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਸੀਗਾ ਕਿ ਜਿਹੜਾ ਕਿ ਬਿਆਸ ਦਰਿਆ ਦੇ ਕੰਢੇ ਤੇ ਕੋਈ ਵੀ ਆਪਣੇ ਪਸ਼ੂ ਜਾਂ ਮਾਲ ਡੰਗਰ ਜਾਂ ਹੋਰ ਸਮਾਨ ਲੈ ਕੇ ਉੱਥੇ ਨਾ ਜਾਇਆ ਜਾਵੇ, ਪਰ ਕੋਈ ਗੁੱਜਰ ਭਾਈਚਾਰੇ ਵੱਲੋਂ ਜਿਹੜੇ ਕਿ ਅਜੇ ਵੀ ਤੱਕ ਡੰਗਰ ਜਿਹੜੇ ਬਿਆਸ ਦਰਿਆ ਦੇ ਵਿੱਚ ਨਹਾਉਂਦੇ ਹੋਏ ਨਜ਼ਰ ਆ ਰਹੇ, ਜਿੱਥੇ ਕਿ ਹੁਕਮਾਂ ਦੀ ਕਿਤੇ ਪਰਵਾਹ ਨਹੀਂ ਕੀਤੀ ਜਾ ਰਹੀ। ਲੋਕਾਂ ਦਾ ਕਹਿਣਾ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਇਲਾਕੇ ਦੀ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਉਹ ਤੁਸੀਂ ਬੰਨ ਕਮਜ਼ੋਰ ਹੋਣ ਕਰਕੇ ਜਾਂ ਕਹਿ ਲਈਏ ਜਾਂ ਤੁਸੀਂ ਬੰਨ ਤੇ ਜਿਹੜੇ ਅੰਦਰ ਜੰਗਲਾਤ ਲੱਗਾ ਹੋਇਆ ਵਾ ਦਰਿਆ ਦੇ ਵਿੱਚ, ਉਹ ਇੱਕ ਲੋਕਾਂ ਨੂੰ ਸਾਡਾ ਖਮਿਆਜਾ ਜਿਹੜਾ ਭੁਗਤਣਾ ਪੈਂਦਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।